ਫਿਰ ਤੂੰ ਕਹਿੰਦਾ ਫਿਰ ਪੁਲਿਸ ਆਇਆ, ਮਤਲਬ ਤੁਹਾਨੂੰ ਵਰਦੀ ਮਿਲੀ ਏਦਾਂ ਗੱਲ ਕਰੇਗਾ ਤੂੰ? ਤੂੰ ਆ ਜਾ, ਵਰਦੀ ਲਾ ਲਾ, ਮੈਂ ਵੀ ਲਾ ਲੈਣਾ, ਮੈਂ ਵੀ ਲੈ ਲੈਂਦੇ ਆ। ਤੈਨੂੰ ਪਿਆਰ ਨਾਲ ਕਹਿੰਦਾ ਤੂੰ।
ਚਲੋ ਭਾਜੀ, ਜਾਓ ਹੁਣ ਭਾਜੀ। ਸ਼ਾਂਤੀ ਕਰੋ ਭਾਜੀ।
ਸ਼ਾਂਤੀ ਕਰੋ।
ਉਹ ਸ਼ਾਂਤੀ ਕਰੋ।
ਮੈਂ ਸਰ ਕਹਿ ਕੇ ਗੱਲ ਕੀਤੀ ਇਹਨਾਂ ਨਾਲ, ਸਰ ਕਹਿ ਕੇ ਗੱਲ ਕੀਤੀ। ਮੈਂ ਕਿਹਾ, ਸਰ ਦੱਸੋ ਕਾਗਜ਼ ਦੀ ਕੀ ਲੋੜ ਆ, ਦੱਸੋ ਗੱਲ ਦੱਸੋ, ਹੁਕਮ ਕਰੋ।
ਤਸਵੀਰਾਂ ਜੋ ਆਪਣੀ ਸਕਰੀਨ ਉੱਪਰ ਤੁਸੀਂ ਦੇਖ ਰਹੇ ਹੋ, ਇਹ ਦਰਅਸਲ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਵਕੀਲ ਦੀ ਗੱਡੀ ਨੂੰ ਰੋਕ ਕੇ ਪੁਲਿਸ ਵਾਲੇ ਤੇ ਵਕੀਲ ਆਪਸ ਵਿੱਚ ਬਹਿਸ ਕਰਦੇ ਹੋਏ ਦਿਖਾਈ ਦਿੰਦੇ ਨੇ ਤੇ ਕਈ ਲੋਕਾਂ ਦੁਆਰਾ ਉਹਨਾਂ ਦੀ ਵੀਡੀਓ ਵੀ ਬਣਾਈ ਜਾ ਰਹੀ ਹੈ। ਦੇਖਣ ਵਿੱਚ ਆ ਰਿਹਾ ਕਿ ਪੁਲਿਸ ਵਾਲਿਆਂ ਵੱਲੋਂ ਜਾਂ ਉਸ ਵਕੀਲ ਵੱਲੋਂ ਕੁਝ ਅਜਿਹਾ ਕਿਹਾ ਗਿਆ, ਜਿਸ ਕਾਰਨ ਜਿਹੜਾ ਮਾਹੌਲ ਹੈ ਉਹ ਗਰਮ ਹੋ ਗਿਆ ਤੇ ਗਰਮ ਹੋਣ ਤੋਂ ਬਾਅਦ ਲੋਕ ਇਕੱਠੇ ਹੁੰਦੇ ਨੇ ਤੇ ਲੋਕ ਉਹਨਾਂ ਨੂੰ ਦੋਨਾਂ ਨੂੰ ਸ਼ਾਂਤ ਕਰਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰਦੇ ਨੇ। ਪਰ ਮਾਮਲਾ ਕੀ ਸੀ, ਮਾਮਲਾ ਫਿਲਹਾਲ ਹਾਲ ਤੱਕ ਪੂਰਾ ਸਾਹਮਣੇ ਨਹੀਂ ਆਇਆ ਹੈ। ਇਹ ਸਭ ਪੂਰਾ ਮਾਮਲਾ ਸਾਹਮਣੇ ਜਦ ਤੱਕ ਆਏਗਾ, ਅਸੀਂ ਤੁਹਾਨੂੰ ਅਪਡੇਟ ਕਰਦੇ ਰਹਾਂਗੇ। Bureau report, SMZ News, Amritsar Sahib.
ਫਿਰ ਤੂੰ ਕਹਿੰਦਾ ਫਿਰ ਪੁਲਿਸ ਆਇਆ, ਮਤਲਬ ਤੁਹਾਨੂੰ ਵਰਦੀ ਮਿਲੀ ਏਦਾਂ ਗੱਲ ਕਰੇਗਾ ਤੂੰ? ਤੂੰ ਆ ਜਾ, ਵਰਦੀ ਲਾ ਲਾ, ਮੈਂ ਵੀ ਲਾ ਲੈਣਾ, ਮੈਂ ਵੀ ਲੈ ਲੈਂਦੇ ਆ। ਤੈਨੂੰ ਪਿਆਰ ਨਾਲ ਕਹਿੰਦਾ ਤੂੰ।
ਚਲੋ ਭਾਜੀ, ਜਾਓ ਹੁਣ ਭਾਜੀ। ਸ਼ਾਂਤੀ ਕਰੋ ਭਾਜੀ।
ਸ਼ਾਂਤੀ ਕਰੋ।
ਉਹ ਸ਼ਾਂਤੀ ਕਰੋ।
ਮੈਂ ਸਰ ਕਹਿ ਕੇ ਗੱਲ ਕੀਤੀ ਇਹਨਾਂ ਨਾਲ, ਸਰ ਕਹਿ ਕੇ ਗੱਲ ਕੀਤੀ। ਮੈਂ ਕਿਹਾ, ਸਰ ਦੱਸੋ ਕਾਗਜ਼ ਦੀ ਕੀ ਲੋੜ ਆ, ਦੱਸੋ ਗੱਲ ਦੱਸੋ, ਹੁਕਮ ਕਰੋ। ਰੋਂਗ ਸਾਈਡ ਸਾਰਾ ਜਾਮ ਲੱਗਾ ਸਾਰੇ।